ਗੱਲ ਤੇ ਤੇਰੀ ਵੀ ਠੀਕ ਆ। ਚੱਲ ਕੋਈ ਨਾ, ਸੋਚੂੰਗੀ ਆਪਣੇ ਦਿਮਾਗ ਨਾਲ। ਹੁਣ ਤੱਤੀ ਫੱਟੀ ਗੱਲ ਕੀ ਚੁੱਕਣੀ ਆ, ਇਹ ਕੀ ਗੱਲ ਕਰਦੇ ਆ, ਫਿਰ ਬਾਅਦ ਚ ਵੇਖਾਂਗੇ।
ਆ ਗਈ ਸਮਝ ਤੇ ਵੇਖ ਲੂੰਗੀ, ਨਹੀਂ ਤਾਂ ਫਿਰ ਹੈਗੀ ਆ ਇੱਕ ਮੇਰੀ ਭੈਣ, ਉਹਦੀ ਵੀ ਸਲਾਹ ਲੈ ਕੇ ਵੇਖ ਲੂੰਗੀ, ਉਹ ਕੀ ਆਂਦੀ।
ਨੀ ਉਹਦੀ ਸਲਾਹ ਵੀ ਲੱਲੀ, ਉਹਨੇ ਪੁੱਠੇ ਰਾਹ ਪਾਉਣਾ ਵਾ, ਉਹ ਨੀ ਕਦੀ ਸਿੱਧੇ ਰਾਹ ਪਾਉਂਦੀ। ਅੱਗੇ ਵੀ ਤੈਨੂੰ ਪੁੱਠੀਆਂ ਮਤਾਂ ਦੇ ਦੇ ਕੇ ਉਹਨੇ ਆਹ ਕੰਮ ਕਰਾ ਲਏ ਆ।
ਚੱਲ ਵੇਖ ਲੂੰਗੀ।
ਆਹ ਵੇਖ ਲਈ ਸਲਾਹ ਲੈ ਕੇ ਤੂੰ ਹੁਣ।
ਏਦਾਂ ਕਰ ਹੁਣ ਤੂੰ ਫਿਰ ਜਾ, ਇਹਨਾਂ ਨੂੰ ਨਾ ਸੱਕ ਨੇ ਖਾ ਲੈਣਾ, ਝਾਤੀ ਮਾਰ ਗਈ ਆ, ਵੇਖ ਗਈ ਆ ਕਿ ਪ੍ਰਦੀਪ ਬੈਠੀ ਆ, ਇੱਧਰ ਆਈ ਨਹੀਂ ਆ, ਆਂਦੀ ਹੋਣੀ ਆ ਪਤਾ ਨਹੀਂ ਕੀ ਗੱਲਾਂ ਕਰਦੀਆਂ ਵਾ। ਤੂੰ ਏਦਾਂ ਕਰ, ਜਾ ਡੈਡੀ ਦਾ ਪਤਾ ਲੈ ਆ।
ਕੋਈ ਨੀ, ਮੈਂ ਲੈ ਆਉਣੀ ਡੈਡੀ ਦਾ ਪਤਾ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਦੀਪ, ਹੋਰ ਸੁਣਾ?
ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ।
ਠੀਕ ਠਾਕ। ਕਿੱਦਾਂ ਆਉਣੇ ਹੋਏ ਆ?
ਉਹਨੇ ਕਿ ਮੈਨੂੰ ਪਤਾ ਲੱਗਾ ਸੀ ਪ੍ਰਸ਼ਨ ਕਰਾਇਆ ਅੱਖ ਦਾ, ਤੇ ਮੈਂ ਪਤਾ ਲੈ ਆਵਾਂ।
ਆਹੋ, ਕਰਾਇਆ ਤਾਂ ਹੈਗਾ ਵਾ।
ਨਿਗਾਹ ਪਹਿਲਾਂ ਘੱਟ ਹੀ ਜਾਂ ਹੁਣ ਹੀ ਘੱਟ ਹੋਈ ਆ?
ਉਹ ਪਹਿਲਾਂ ਤੈਨੂੰ ਪਤਾ ਹੀ ਆ, ਜਦੋਂ ਘਰਾਂ ਦੇ ਵਿੱਚ ਟੈਨਸ਼ਨ ਨਾ ਜੇ ਪਈਆਂ ਹੋਣ, ਬੰਦਾ ਹੁੰਦਾ ਹੀ ਆ ਨਾ।
ਇਹੋ ਜਿਹੀ ਕਿਹੜੀ ਟੈਨਸ਼ਨ ਹੋ ਗਈ ਆ ਜਿਹੜੀ ਅੱਖ ਦੀ ਨਿਗਾਹ ਤੇ ਇੰਨਾ ਪੈ ਗਿਆ?
ਕੋਈ ਉਹ ਤੈਨੂੰ ਹੁਣ ਘਰ ਦੀਆਂ ਗੱਲਾਂ ਕੀ ਦੱਸੀਏ ਅਸੀਂ, ਹੈਂ? ਏਦਾਂ ਹੀ ਅਸਰ ਪੈ ਗਿਆ, ਵਧੇ ਨਾ ਅਸਰ ਪੈਣਾ ਹੀ।
ਆ ਇਹ ਤੇ ਹੈ ਵਾ, ਜਦੋਂ ਬੀਪੀ ਵੱਧ ਜੇ ਜਾਂ ਘਟ ਜੇ, ਉਦੋਂ ਕਿਸੇ ਤੇ ਕਿਸੇ ਅੰਗ ਤੇ ਪੈ ਹੀ ਜਾਂਦਾ ਅਸਰ।
ਚਾਰ ਚੱਕ ਵੱਧ ਗਿਆ, ਪਤਾ ਲੱਗਾ ਨਹੀਂ।
ਅੱਛਾ, ਤੇ ਉਹਦਾ ਹੁਣ ਠੀਕ ਆ ਨਾ ਅੱਖ?
ਮੁੜ ਕੇ ਹਾਂ, ਉਹ ਤਾਂ ਠੀਕ ਆ। ਮੁੜ ਕੇ ਡਾਕਟਰ ਨੂੰ ਦਿਖਾ ਲਿਆ ਤੇ ਖੋਲਿਆ, ਉਹਨੇ ਵੀ ਆਖਿਆ ਵਧਿਆ ਵਾ। ਉਹ ਮੁੜ ਕੇ ਇਦਾਂ ਹੀ ਅੱਖਾਂ ਤੇ ਥੋੜਾ ਜਿਹਾ ਅਸਰ ਪੈ ਗਿਆ। ਮੈਂ ਕਿਹਾ ਚੱਲ ਹੁਣ ਆਪਰੇਸ਼ਨ ਹੀ ਕਰਾ ਲੈਂਦੇ ਆ।
ਚਲੋ ਵਧੀਆ ਸਗੋਂ ਆਪਰੇਸ਼ਨ ਕਰਾ ਲਿਆ ਵਾ। ਨਿਗਾਹ ਹੋਵੇ ਤੇ ਫਿਰ ਤਾਂ ਬੰਦਾ ਸਭ ਕੁਝ ਕਰ ਲੈਂਦਾ, ਜੇ ਨਿਗਾਹ ਹੀ ਨਾ ਹੋਵੇ ਤਾਂ ਫਿਰ ਕੀ ਕਰ ਲੈਣਾ ਬੰਦੇ ਨੇ।
ਇਦਾਂ ਹੀ ਚੱਲਦੇ ਆ, ਕੀ ਕਰੇ ਬੰਦਾ।
ਹਾਂ ਚਲੋ ਕੋਈ ਨੀ, ਹੋਰ ਸੁਣਾਓ, ਸਿਹਤਾਂ ਠੀਕ ਠਾਕ ਆ ਨਾ?
ਹਾਂ, ਸਭ ਠੀਕ ਠਾਕ, ਵਧੀਆ।
ਚਲੋ ਵਧੀਆ ਚਾਹੀਦਾ।
ਲੈ ਪ੍ਰਦੀਪ, ਚਾਹ ਪੀ ਲੈ।
ਨੀ ਚਾਹ ਰਹਿਣ ਦੇਣੀ।
ਇਹਨੂੰ ਦੁੱਧ 'ਚ ਪੱਤੀ ਪਾ ਕੇ ਦੇਣੀ ਸੀ, ਤੂੰ ਚਾਹ ਚੁੱਕੀ ਆਈ ਆ। ਇਹ ਸਾਨੂੰ ਦੁੱਧ ਦੇ ਪੈਸੇ ਟਾਈਮ ਸਿਰ ਬੜੇ ਦਿੰਦੀ ਆ ਨਾ।
ਚੱਲ ਪ੍ਰਦੀਪ, ਚਾਹ ਪੀ ਲੈ, ਆ ਜਾ ਉੱਥੇ ਬਾਹਰ ਹੀ ਆ ਜਾ।
ਚੱਲ ਫਿਰ ਬਾਹਰ ਹੀ ਪੀ ਲੈਣੀ।
ਰੱਜ ਕੇ ਕਰਿਓ ਹੁਣ ਚੁਗਲੀਆਂ ਤੁਸੀਂ, ਤੁਹਾਡਾ ਟਾਈਮ ਲੱਗਾ ਮਹਾ।
ਪ੍ਰਦੀਪ ਲੈ ਗਈ ਆ ਪਤਾ?
ਉਹ ਲੈ ਗਈ ਹੈ ਨੂੰ ਚਲ ਗਈ ਆ ਅੰਦਰ ਵੱਲ ਨੂੰ ਦੋਵੇਂ ਭੈਣਾਂ।
ਅੱਛਾ, ਚੱਲ ਕੋਈ ਨਹੀਂ।
ਆਹੋ, ਤੈਨੂੰ ਤੈਨੂੰ ਪਤਾ ਤਾਂ ਹੈਗਾ ਜਿਹੜਾ ਉਹਨਾਂ ਨੇ ਪਤਾ ਲੈਣਾ ਹੁੰਦਾ, ਹੋਰ ਚੁੱਕਣਾ ਦੇ ਕੇ ਪਾਜੂ ਤੇਰੇ ਘਰ ਪਥਾੜੇ ਕਿ ਹੋਰ ਕੀ ਕਰਨਾ ਉਹਨੇ।
ਪਥਾੜੇ ਕੀ ਪਾਉਣੇ ਆ, ਅੱਗੇ ਬੜੀਆਂ ਟੈਨਸ਼ਨਾਂ ਦਿੱਤੀਆਂ, ਇਹਨਾਂ ਦੀਆਂ ਟੈਨਸ਼ਨਾਂ ਤੇ ਦਿੱਤੀਆਂ, ਸਾਡੇ ਗਾੜੀ ਆਈਆਂ ਅੱਗੇ, ਹਲੇ ਹੋਰ ਕੋਈ ਕਸਰ ਰਹਿੰਦੀ ਸੀ ਦੇਣ ਵਾਲੀ?
ਉਹ ਹੁਣ ਇਹਨਾਂ ਨੂੰ ਪਤਾ ਹੋਊ, ਮੈਨੂੰ ਤਾਂ ਕੋਈ ਪਤਾ ਨਹੀਂ।
ਚੱਲ ਤੁਸੀਂ ਨਾ ਹੁਣ ਵੱਧ ਘੱਟ ਬੋਲਿਓ ਐਵੇਂ, ਘਰ ਆਈ ਆ, ਘਰ ਆਏ ਨੂੰ ਨੀ ਬੰਦੇ ਨੂੰ ਕੁਛ ਨੀ ਆਖੀਦਾ ਹੁੰਦਾ। ਘਰ ਆਇਆ ਮਹਿਮਾਨ ਜਿਹੜਾ ਹੁੰਦਾ ਨਾ, ਉਹ ਰੱਬ ਦਾ ਰੂਪ ਹੁੰਦਾ ਵਾ।
ਚੱਲ ਠੀਕ ਆ।
ਆਹੋ, ਐਵੇਂ ਨਾ ਕਰਿਆ ਕਰੋ ਏਦਾਂ, ਬਹੁਤਾ ਵੀ ਕਾਹਲ ਨਾ ਪਿਆ ਕਰੋ।
ਨੀ ਆਹ ਫੜ ਚਾਹ ਆਪਣੀ, ਮੈਂ ਨੀ ਪੀਣੀ।
ਨਹੀਂ ਪ੍ਰਦੀਪ, ਪ੍ਰਦੀਪ, ਮੇਰੀ ਗੱਲ ਗੱਲ ਤੇ ਸੁਣ ਜਾ। ਐਡੀ ਕਿਹੜੀ ਗੱਲ ਹੋ ਗਈ ਜਿਹੜਾ ਮੂੰਹ ਹੀ ਵੱਟ ਲਿਆ ਤੂੰ? ਨਹੀਂ ਭੈਣਾ, ਰੁਕ ਜਾ। ਹਾਂ, ਐਡੀ ਵੀ ਕੀ ਗੱਲ ਹੋ ਗਈ ਆ ਤੂੰ ਜਿਹੜਾ ਮੂੰਹ ਵੱਟ ਕੇ ਤੁਰ ਪਈ ਆ? ਚਾਹ ਤੇ ਘੁੱਟ ਪੀ ਜਾਨੀ ਆ।
ਨੀ ਚਾਹ ਪੀ ਜਾਨੀ ਆ ਘੁੱਟ? ਤੂੰ ਚਾਹ, ਮੇਰੇ ਕੋਲ ਪਾਣੀ ਨਹੀਂ ਪੀਤਾ ਜਾਣਾ।
ਆਹੋ।
ਜਿੰਨੀ ਤੇਰੇ ਸਹੁਰੇ ਨੇ ਮੇਰੀ ਬੇਇੱਜ਼ਤੀ ਕਰਤੀ ਆ, ਇਹ ਲੱਖ ਦੀ ਲਾਹਨਤ ਜਿਹੜਾ ਮੈਂ ਤੇਰੇ ਆਖੇ ਪਤਾ ਲੈਣ ਚੱਲ ਗਈ ਅੰਦਰ। ਇੰਨਾ ਚੰਗਾ ਮੈਂ ਇਹਦਾ ਪਤਾ ਨਾ ਲੈਨੀ।
ਚੱਲ ਕੋਈ ਨਹੀਂ, ਮੈਨੂੰ ਵੀ ਇੰਨਾ ਕੁਛ ਕਹਿੰਦੇ ਰਹਿੰਦੇ ਆ, ਸਿਰ ਤੋਂ ਦੀ ਸੁੱਟ ਛੱਡੀ ਦਾ ਵਾ। ਤੂੰ ਵੀ ਇੱਕ ਹੁਣ ਸੁੱਟ ਛੱਡ, ਕੀ ਕਰਨਾ ਫਿਰ?
ਉਹ ਸਿਰ ਤੋਂ ਦੀ ਸੁੱਟ ਸੜੀ ਤਾਂ ਅਗਲੇ ਦੀ ਇੰਨੀ ਥੋੜਾ ਬੇਇੱਜ਼ਤੀ ਕਰਨੀ ਚਾਹੀਦੀ ਆ। ਜੇ ਅਗਲਾ ਆਇਆ ਗਿਆ ਵਾ, ਉਹਦੀ ਚਲੋ ਪੁੱਛ ਗਿੱਛ ਕਰੋ, ਸੌ ਗੱਲ ਬਾਤ ਹੁੰਦੀ ਆ। ਇਹ ਥੋੜਾ ਆਏ ਬੰਦੇ ਦੀ ਬੇਇੱਜ਼ਤੀ ਕਰ ਦੋ।
ਚੱਲ ਕੋਈ ਨਹੀਂ ਪ੍ਰਦੀਪ, ਉਦੋਂ ਤਾਂ ਤੂੰ ਹੀ ਆਨੀ ਸੀ ਬੰਦੇ ਬੜੇ ਚੰਗੇ, ਬੰਦੇ ਬੜੇ ਚੰਗੇ ਆ, ਜਿੱਦਣ ਮੇਰਾ ਰਿਸ਼ਤਾ ਕਰਾਉਣੀ ਫਿਰਦੀ ਸੀ। ਹੁਣ ਤੈਨੂੰ ਪਤਾ ਹੋਊਗਾ ਚੰਗੇ ਮਾੜੇ ਆ, ਅੱਜ ਪਤਾ ਲੱਗ ਗਿਆ ਨਾ।
ਦੱਸ, ਉਦੋਂ ਤਾਂ ਚੰਗੇ ਸੀ, ਉਦੋਂ ਤਾਂ ਜਦੋਂ ਮੈਂ ਆਉਣਾ ਉਹਨਾਂ ਨੇ ਹੱਸ ਕੇ ਕੂਣਾ ਕਿਤੇ ਐ ਆਇਆਂ ਦੀ ਇੱਜ਼ਤ ਕਰਨੀ। ਹੁਣ ਤਾਂ ਮੈਂ ਜਦੋਂ ਆਉਂਦੀ ਆ ਮੱਥੇ ਵੱਟ ਪਾ ਲੈਂਦੇ ਮੈਨੂੰ ਵੇਖ ਕੇ।
ਹੁਣ ਇਹ ਤੈਨੂੰ ਪਤਾ ਹੋਊਗਾ ਕਿਉਂ ਮੱਥੇ ਵੱਟ ਪਾਉਂਦੇ ਆ।
ਨੀ ਕਿਉਂ ਮੱਥੇ ਵੱਟ ਪਾਉਂਦੇ ਆ? ਤੇਰੀਆਂ ਚਲਾਕੀਆਂ ਨੇ ਸਾਰਾ ਕੁਝ ਕਰਾਤਾ ਫਿਰ। ਨਾ ਤੂੰ ਚਲਾਕੀਆਂ ਕਰਦੀ, ਨਾ ਉਹ ਮੇਰੇ ਨਾਲ ਏਦਾਂ ਕਰਦੇ। ਮੇਰੀ ਆਈ ਗਈ ਦੀ ਵੀ ਹੁਣ ਬੇਇੱਜ਼ਤੀ ਕਰਦੇ ਆ ਉਹ। ਉਹ ਵੀ ਇਹੋ ਕਹਿੰਦੇ ਹੋਣਗੇ ਵੀ ਸਾਨੂੰ ਕਿੱਦਾਂ ਦਾ ਰਿਸ਼ਤਾ ਕਰਾਤਾ ਵਾ।
ਦੱਸ, ਮੈਂ ਮਾੜੀ ਸੀ ਉਦੋਂ ਜਿੱਦਾਂ ਤੁਸੀਂ ਮੈਨੂੰ ਵੇਖਣ ਗਏ ਸੀ? ਨਹੀਂ, ਜਿੱਦਾਂ ਦੇ ਇਹਨਾਂ ਦੇ ਲੱਛਣ ਵਾ, ਉਦਾਂ ਦੇ ਇੱਥੇ ਆਣ ਕੇ ਮੇਰੇ ਹੋ ਗਏ। ਮੈਂ ਤੇ ਆਖਿਆ ਤੋਂ ਵਧੀਆ ਤਰੀਕੇ ਦੀ ਆਈ ਸੀ, ਨਾਲੇ ਮੇਰਾ ਸੁਭਾਅ ਵੀ ਖੁੱਲਾ ਸੀਗਾ। ਇਹਨਾਂ ਵੱਲ ਵੇਖ ਵੇਖ ਕੇ ਨਾ ਮੇਰਾ ਵੀ ਸੁਭਾਅ ਸੜੂ ਭੁੱਜੂ ਜਿਹਾ ਹੋ ਗਿਆ ਵਾ।
ਲੈ, ਇਹਨਾਂ ਵੱਲ ਵੇਖ ਕੇ ਤੇਰਾ ਸੁਭਾਅ ਵੀ ਸੜੂ ਭੁੱਜੂ ਹੋ ਗਿਆ। ਆਪਣਾ ਸੁਭਾਅ ਉਦਾਂ ਦਾ ਰੱਖੋ ਜਿੱਦਾਂ ਦਾ ਪਹਿਲਾਂ। ਇਹ ਥੋੜੇ ਦੂਸਰੇ ਬੰਦੇ ਵੱਲ ਵੇਖ ਕੇ ਆਪਣਾ ਵੀ ਸੁਭਾਅ ਉਦਾਂ ਦਾ ਕਰ ਲਓ।
ਨਹੀਂ, ਉਹ ਕਹਿੰਦੇ ਹੁੰਦੇ ਆ ਨਾ, ਖਰਬੂਜਾ ਖਰਬੂਜੇ ਨੂੰ ਵੇਖ ਕੇ ਰੰਗ ਫੜ ਹੀ ਲੈਂਦਾ, ਉਹ ਗੱਲ ਮੇਰੇ ਨਾਲ ਹੋ ਗਈ ਆ।
ਤੇਰੇ ਨਾਲ ਹੋ ਗਈ ਆ, ਤੂੰ ਤੇ ਰੰਗ ਫੜ ਲਿਆ ਤੇ ਮੇਰੇ ਤੇ ਰੰਗ ਬਦਲ ਗਏ ਆ ਨਾ। ਮੈਂ ਨਾ ਹੁਣ ਤੇਰੇ ਕਹਿਣ ਤੇ ਆਈ, ਮੈਨੂੰ ਹੁਣ ਨਾ ਫੋਨ ਲਾ ਕੇ ਸੱਦੀ ਵੀ ਮੈਂ ਤੇਰੀ ਕੋਈ ਸਲਾਹ ਲੈਣੀ ਆ। ਮੈਂ ਨਹੀਂ ਸਲਾਹ ਦਿੰਨੀ ਕੋਈ ਵੀ, ਆਪਣੀ ਸਲਾਹ ਆਪ ਹੀ ਕਰੋ ਹੁਣ ਘਰ ਬਹਿ ਕੇ ਤੁਸੀਂ।
ਉਦੋਂ ਤੇ ਵਿਚੋਲਣ ਬਣਦੀ ਤੈਨੂੰ ਵੀ ਬੜੀ ਕਾਹਲੀ। ਜੇ ਹੁਣ ਮੈਂ ਕੋਈ ਸਲਾਹ ਲੈਣ ਨੂੰ ਸਾਦੀ ਆ ਤਾਂ ਹੁਣ ਤੂੰ ਰੰਗ ਸੁਣਾਉਂਦੀ ਆ ਕਿ ਮੇਰੇ ਵੀ ਅਗਲੇ ਨੇ ਰੰਗ ਡਾਤੇ ਆ। ਜਿੱਦਾਂ ਮੇਰੇ ਰੰਗ ਉੱਡੇ ਆ ਨਾ, ਏਦਾਂ ਹੀ ਤੇਰੇ ਵਿੱਚ ਉੱਡਣੇ ਵੀ ਚਾਹੀਦੇ ਆ।
ਹੈਂ, ਰਿਸ਼ਤਾ ਕਰਾਤਾ, ਇਹ ਥੋੜਾ ਸਾਰੀ ਉਮਰ ਦੀ ਜ਼ਿੰਮੇਵਾਰੀ ਚੁੱਕ ਲਈ ਆ।
ਆਹੋ।
ਤੂੰ ਵੀ ਥੋੜਾ ਜਿਹਾ ਬਦਲ, ਜਦੋਂ ਤੂੰ ਬਦਲ ਗਈ ਉਹ ਵੀ ਬਦਲ ਜਾਣਗੇ। ਜਦੋਂ ਤੂੰ ਨਹੀਂ ਬਦਲਣਾ, ਉਹਨਾਂ ਨੇ ਕਿੱਥੋਂ ਬਦਲਣਾ?
ਨੀ ਚਲਾਕੀਆਂ।
ਕਰਨ ਲੱਗਿਆ ਮੇਰੀ ਸਲਾਹ ਲੈਣੀ ਆ? ਉਦੋਂ ਤਾਂ ਤੂੰ ਮੇਰੀ ਕੋਈ ਸਲਾਹ ਨਹੀਂ ਲੈਣੀ। ਹੁਣ ਨਾ ਮੈਂ ਤੇਰੇ ਕਹਿਣ ਤੇ ਆਈ, ਜਿੰਨੇ ਮਰਜ਼ੀ ਫੋਨ ਲਾਉਂਦੀ ਰਹੀ। ਚੱਲ ਠੀਕ ਆ।
ਜਾ ਜਾਣਾ ਤੇ ਮੇਰਾ ਕਿਹੜਾ ਤੇਰੇ ਤੋਂ ਬਗੈਰ ਸਰਦਾ ਨਹੀਂ। ਹੈਗੀ ਆ ਨਾ ਮੇਰੀ ਭੈਣ ਦਵਿੰਦਰ, ਉਹਨੂੰ ਸੱਦੂਗੀ, ਵੇਖੀ ਫਿਰ ਕਿੱਦਾਂ ਫੱਟੇ ਚੱਕ ਕੇ ਜਾਂਦੀ। ਵਿੱਚੇ ਤੇਰੇ ਵਿੱਚ ਕਾਹੂੰਗੀ ਐਰਕੀ ਰਿਸ਼ਤਾ ਕਰਾਉਣ ਨੂੰ ਉਦੋਂ ਲੈਣ ਨੂੰ ਭੱਜੀ ਆਉਂਦੀ ਸੀ।
ਮੰਮੀ ਜੀ, ਪ੍ਰਦੀਪ ਬੜੀ ਗੁੱਸੇ 'ਚ ਗਈ ਆ।
ਆਈ ਤੇ ਸਿੰਮਾ ਉਹ ਤੇ ਤੇਰੇ ਡੈਡੀ ਦਾ ਪਤਾ ਲੈਣ ਸੀ, ਉਹਨੇ ਖਰੇ ਲਾਹ ਪਾਹ ਕਰ ਦਿੱਤੀ ਉਹਦੀ ਤੇ ਉਹਨੇ ਗੁੱਸੇ 'ਚ ਹੀ ਜਾਣਾ ਸੀ।
ਚੱਲ ਆਈ ਤੇ ਪਤਾ ਲੈਣ ਹੀ, ਫਰਜ਼ ਤੇ ਨਹੀਂ ਹੈਗਾ ਵੈਸੇ ਉਹਦਾ ਲਾਹ ਪਾ ਕਰਨ ਦਾ। ਪਰ ਤੈਨੂੰ ਇੱਕ ਗੱਲ ਦੱਸਾਂ, ਪਰ ਜੇ ਕਹਿ ਤਾ ਨਾ ਡੈਡੀ ਨੇ ਤੇ ਬਹੁਤ ਵਧੀਆ ਕੀਤਾ। ਕੰਨ ਕੱਸਣੇ ਚਾਹੀਦੇ ਸੀ ਉਹਦੇ। ਜਿੱਦਾਂ ਦੇ ਕੰਮ ਕਰਦੀਆਂ ਵਾ ਨਾ, ਇਹਦੀ ਲਾਹ ਪਾ ਹੋਣੀ ਵੀ ਚਾਹੀਦੀ ਸੀਗੀ। ਚੰਗਾ ਹੀ ਕੀਤਾ ਵਾ, ਮੈਂ ਤੇ ਇਸ ਗੱਲ ਦੇ ਵਿੱਚ ਹਾਮੀ ਭਰਦੀ ਆ ਸਗੋਂ।
ਧੀਏ, ਗੱਲ ਤੇ ਤੇਰੀ ਵੀ ਠੀਕ ਆ, ਪਰ ਚੰਗੇ ਜੇ ਨੀ ਲੱਗੀਦਾ, ਗਵਾਂਢ ਮੱਥਾ ਸੀ, ਬੁਰੇ ਜੇ ਲੱਗੀਦਾ। ਕੀ ਲੋੜ ਸੀ ਨਹੁੰ ਧੀ ਨੂੰ ਮਾੜਾ ਬੋਲਣ ਦੀ?
ਉਹ ਗੁਆਂਢ ਮੱਥੇ ਨੂੰ ਵੀ ਤੇ ਸੋਚਣਾ ਚਾਹੀਦਾ ਵਾ ਨਾ। ਇਹਨਾਂ ਦੀ ਪਾਈ ਕਲਾ ਤੇ ਇੱਥੇ ਤੀਕਾ ਪਹੁੰਚੇ ਆ। ਨਾ ਡੈਡੀ ਟੈਨਸ਼ਨ ਲੈਂਦੇ ਤੇ ਨਾ ਉਹਨਾਂ ਦੇ ਨਾਲ ਏਦਾਂ ਸਾਰਾ ਕੁਝ ਹੁੰਦਾ।
ਉਹ ਤਾਂ ਹੈ ਹੀ ਆ, ਤੈਨੂੰ ਪਤਾ ਪੈਸੇ ਤੇ ਹੁਣ ਸਾਡੇ ਲੱਗੇ, ਇਹਨਾਂ ਦਾ ਕੀ ਗਿਆ?
ਆਪੇ ਸਾਰਾ ਕੁਝ ਕਰ ਲੈਂਦੀਆਂ ਵਾ, ਆਪੇ ਟੈਨਸ਼ਨਾਂ ਦੇ ਲੈਂਦੀਆਂ ਵਾ ਤੇ ਆਪੇ ਮੁੜ ਕੇ ਪਤਾ ਲੈਂਦੀਆਂ ਫਿਰਦੀਆਂ ਵਾ।
ਆਹੋ, ਜੇ ਟੈਨਸ਼ਨ ਤੂੰ ਹੀ ਦਿੱਤੀ ਸੀ, ਖਲਾਰੇ ਪਾਏ ਸੀ, ਤੇ ਕੀ ਲੋੜ ਸੀ ਸਾਡੀ ਹੇਜਲੀ ਬਣੀ ਆਣ ਕੇ।
ਚਲੋ, ਜੋ ਡੈਡੀ ਨੇ ਕੀਤਾ ਚੰਗਾ ਕੀਤਾ। ਕੀ ਪਤਾ ਅਗਲੀ ਪਤਾ ਲੈਣ ਆਈ ਆ ਕਿ ਸੰਦੀਪ ਨੇ ਨੀ ਫੋਨ ਕਰਕੇ ਸੱਦਿਆ ਵੀ ਭਾਜੀ ਗਾਂਹ ਸਾਹ ਗਏ ਆ। ਪਤਾ ਲੈਣ ਆਈ ਹੁੰਦੀ ਤੇ ਸਿੱਧੀ ਡੈਡੀ ਵੱਲ ਨਾ ਆਉਂਦੀ। ਪਹਿਲਾਂ ਘੰਟਾ ਉਹਦੇ ਨਾਲ ਲੱਗਦੀ ਰਹੀ ਇੱਥੇ ਮਿਣ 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 ਕਰਦੀ।
ਚੱਲ ਸਿੰਮਾ, ਕੋਈ ਨੀ, ਕੀ ਲੋੜ ਸੀ ਬਹੁਤਾ ਬੋਲਣ ਦੀ ਨਹੁੰ ਧੀ ਨੂੰ? ਤਈ ਆਪਣੀ ਤੇ ਤਈ ਬਗਾਨੀ, ਨਹੀਂ ਚੰਗੇ ਲੱਗੀਦਾ ਏਦਾਂ।
ਇਹੋ ਤੁਹਾਡੀਆਂ ਗੱਲਾਂ ਮਾੜੀਆਂ, ਸਾਰੇ ਪਾਸੇ ਤੁਸੀਂ ਘੁੰਮ ਜਾਂਦੇ ਆ। ਮੈਂ ਨੀ ਇਹਨੂੰ ਘਰ ਵੜ ਕੇ ਰਾਜੀ।
ਨੀ ਗਵਾਂਢ ਮੱਥਾ ਹੀ, ਬੁਰੇ ਲੱਗੀਦਾ ਵਾ।
ਉਹ ਬੱਲੇ ਬੱਲੇ ਆ ਗਏ ਕਿ ਆਉਣਾ ਸੀਗੇ, ਆਉਣਾ ਕਿਉਂ ਨਹੀਂ ਹੈ?
ਕਿੱਥੇ ਗਏ?
ਮੈਂ ਤਾਂ ਪਤਾ ਬੈਂਕ ਹੀ ਗਿਆ ਸੀ। ਹੋਰ ਡੈਡੀ ਜੀ?
ਹਾਂ, ਆ ਗਿਆ।
ਆ ਗਏ ਆ ਗਏ ਆ ਗਏ ਆ ਗਏ, ਹਨੇਰਾ ਹੀ ਹੋ ਜਾਂਦਾ ਵਾ ਕਿ ਜਾਣਾ ਕੀ ਕਿਤੇ।
ਆ ਗਿਆ ਪੁੱਤ? ਆਹੋ, ਹਨੇਰਾ ਤੇ ਹੋ ਹੀ ਜਾਂਦਾ ਵਾ। ਬਣ ਗਿਆ ਕੰਮ?
ਉਹ ਕੰਮ ਅੱਧਾ ਕੁ ਬਣਿਆ ਵਾ, ਤਾਂ ਗੱਡੀ ਛੱਡਣ ਜਾਣਾ ਸੀ ਤੇ ਇਹ ਵੀ ਹਨੇਰਾ ਹੋ ਗਿਆ, ਮੈਂ ਕਿਹਾ ਸਵੇਰੇ ਛੱਡ ਆਊਂਗਾ।
ਹਾਂ।
ਤਾਂ ਤੁਸੀਂ ਐਨਕ ਲਾ ਲਈ ਆ?
ਯਾਰ ਕੋ ਹੁਣ ਨੇ ਸ਼ਾਮਾਂ ਪਈਆਂ ਵਾ, ਕਿਹੜੀ ਰੋਸ਼ਨੀ ਹੈ ਸੂਰਜ ਦੀ।
ਚੱਲ ਫੇਰ ਵੀ ਲਾ ਲਿਆ ਕਰ, ਕਿਹੜਾ ਕੰਮ ਕਰਨਾ।
ਓਏ ਉਹ ਤੇ ਲਾ ਲਾਂਗੇ, ਕੋਈ ਗੱਲ ਨਹੀਂ, ਅੰਦਰ ਪਈਆਂ ਹੀ ਆ।
ਤੇ ਮਾਤਾ ਪੱਠੇ ਫੇਰ ਤੁਸੀਂ ਕੀਤੇ ਅੱਜ ਪੱਠਿਆਂ ਦਾ ਕੰਮ? ਤੇ ਬੰਦਾ ਆ ਗਿਆ ਜਿਹੜਾ ਮੈਂ ਕਿਸੇ ਨੂੰ ਫੋਨ ਕੀਤਾ ਇਹਨੂੰ ਵੀ ਅੱਜ।
ਬੰ ਬੰਦਾ ਆਇਆ ਸੀ, ਕੁਤਰ ਗਿਆ ਸੀ ਪੱਠੇ, ਤੇ ਖੁਰਲੀ 'ਚ ਮੈਂ ਕਹਿ ਕੇ ਪਵਾ ਵੀ ਦਿੱਤੇ ਸੀ।
ਅੱਛਾ। ਅੱਛਾ।
ਪਾ ਕੇ ਫਿਰ ਉਹ ਚਲ ਗਿਆ। ਹੁਣ ਕਿਸੇ ਨੇ ਕਿੰਨਾ ਕੁ ਚਿਰ ਬਹਿ ਰਹਿਣਾ ਹੁੰਦਾ ਘਰ?
ਠੀਕ। ਆਹੋ ਇਹ ਤੇ ਗੱਲ ਹੈਗੀ, ਮੈਨੂੰ ਤੇ ਹਨੇਰਾ ਲੈਣ ਹੀ ਬੜੀ ਲੰਮੀ ਲੱਗੀ ਤੇ।
ਤਾਈਓ ਤੇ ਮੈਂ ਪੱਠੇ ਪਵਾ ਲਏ ਉਹਦੇ ਕੋਲ ਕਹਿ ਕੇ ਵੀ ਉਹਨੂੰ ਹਨੇਰਾ ਹੋ ਜਾਣਾ ਵਾ, ਗਿਆ ਬੰਦੇ ਨੂੰ ਟਾਈਮ ਲੱਗ ਜਾਂਦਾ ਵਾ।
ਮੰਮੀ ਜਿਹੜਾ ਆਪਣਾ ਸ਼ਹਿਰ ਹੋਵੇ ਨਾ, ਉੱਥੇ ਬੰਦੇ ਜਾਣਦੇ, ਇੱਥੇ ਕੋਈ ਬੰਦਾ ਜਾਣਦਾ ਨਹੀਂ, ਆਂਦੇ ਲੈਣ 'ਚ ਹੀ ਆਓ, ਇਦਾਂ ਹੀ ਆਓ, ਲੱਗੇ ਆਓ, ਕੰਮ ਕਰਕੇ ਖੁਸ਼ ਹੀ ਹੈ ਨਹੀਂ ਕਿਤੇ।
ਓਏ ਅੱਜ ਗਾੜ ਹੋਣਾ ਸੀ, ਮੈਂ ਤੈਨੂੰ ਪਹਿਲਾਂ ਵੀ ਦੱਸਣ ਲੱਗਾ ਸੀ।
ਅੱਛਾ।
ਗਾੜੀ ਦੋ ਛੁੱਟੀਆਂ ਨਹੀਂ, ਸ਼ਨੀਚਰਵਾਰ ਵਾ, ਐਤਵਾਰ ਵਾ।
ਆਹ ਛੁੱਟੀਆਂ ਤੇ ਹੈਗੀਆਂ ਵਾ।
ਆਹੋ, ਉਹਨਾਂ ਦਾ ਕਰਕੇ ਲੋਕਾਂ ਇਹਨੇ ਨਾਲੇ ਲੋਹੜੀ ਆ, ਲੋਕਾਂ ਦਾ ਇਰਾਦਾ ਗੇਤੇ ਗੇਤੇ ਕਢਾ ਕੇ ਲੈ ਜਾਈਏ, ਤਾਂ ਹੀ ਗਾੜ ਪਿਆ ਵਾ।
ਹਾਂ, ਇਹੋ ਫੇਰ ਚੱਕਰ ਹੋਣਾ ਨਾ।
ਆਹੋ, ਮੈਂ ਕਿਹਾ ਪਾਣੀ ਪੂਣੀ ਪੀਣਾ, ਚਾਹ ਚੂਹ ਪੀਣੀ ਆ ਤੇ ਪੀ ਲਾ।
ਚੱਲ ਹੁਣ ਸੋਮਵਾਰ
ਆ ਮਾਂ ਤੇਰੀ ਉਦੋਂ ਦੀ ਖਬਰ ਖੁਬਰ ਦਈ ਪਹੂਆਂ ਦੇ ਨਾਲ, ਧਾਰਾਂ ਧੂਰਾਂ ਦਾ ਵੇਖੋ, ਪੱਠੇ ਪੁੱਠਿਆਂ ਦਾ ਵੇਖ ਲੋ ਕਿੱਦਾਂ ਵਾ ਪਾਣੀ ਪੂਣੀ ਦਾ।
ਮੈਂ ਹੁਣ ਪੱਠੇ ਪੁੱਠੇ ਪਾ ਕੇ ਨਾ ਤੇ ਫੇਰ ਹੀ ਨਹਾ ਨੂਹ ਕੇ ਚਾਹ ਪਾਣੀ ਪੀਊਂਗਾ। ਜੇ ਰੋਟੀ ਖਾਣੀ ਹੁਣ ਚਾਹ ਦਾ ਕੀ ਪੀਣਾ, ਟਾਈਮ ਤੇ ਲੰਘ ਗਿਆ ਵਾ।
ਚੱਲ ਵੇਖ ਲਾ ਪੱਠੇ ਪੱਠੇ ਵੇਖ ਲਾ, ਪਾਣੀ ਪੂਣੀ ਦਾ ਵੇਖ ਲਾ ਫਿਰ ਕਿੱਦਾਂ ਵਾ।
ਤੁਸੀਂ ਕਰੋ ਗੱਲਾਂ ਬਾਤਾਂ, ਕੋਈ ਨਹੀਂ, ਮੈਂ ਆਉਣਾ ਡੰਗਰਾਂ ਲੋ ਕੇ। ਹਨੇਰਾ ਹੀ ਬੜਾ ਹੋ ਗਿਆ। ਓ ਜੋਰਿਆ, ਓ ਜੋਰਾ ਸਿਆ, ਉਰੇ ਆ ਗੱਲ ਸੁਣ।
ਹਾਂਜੀ ਭਾਜੀ, ਕੀ ਹਾਲ ਚਾਲ ਜੇ?
ਉਹ ਤੂੰ ਦੁਪਹਿਰੇ ਤੇ ਪੱਠੇ ਕੁਤਰ ਕਤਰ ਗਿਆ ਵਾ ਤੇ ਖੁਰਲੀਆਂ ਭਰ ਗਿਆ ਤੇ ਹੁਣ ਸ਼ਾਮੀ ਵੀ ਸੁੱਟਦੇ ਅੰਦਰ, ਤੈਨੂੰ ਮੈਂ ਗਰਮ ਕਰ ਦੂੰਗਾ।
ਮੈਂ ਹੁਣ ਪੱਠੇ ਪਾਉਣ ਹੀ ਆਇਆ ਵਾਂ ਮੈਂ, ਤੇ ਮੈਂ ਉਹਦਾ ਕਰਕੇ ਆ ਲੇਟ ਹੋ ਗਿਆ ਥੋੜਾ ਜਿਹਾ, ਤੇ ਮੈਂ ਕਿਹਾ ਚੱਲ ਹੁਣ ਇੱਕ ਵਾਰ ਫੇਰ ਪਾ ਜਾਣਾ ਵਾਂ।
ਹਾਂ ਚੱਲ ਗਰਮ ਕਰ ਦੂੰਗਾ ਤੈਨੂੰ ਮੈਂ, ਤੇ ਡ- ਡੰਗਰਾਂ ਨੂੰ ਪੱਠੇ ਸੁੱਟਦੇ ਤੇ ਸਵੇਰੇ ਫੇਰ ਆ ਜੀ ਸੱਤ ਕੁ ਵਜੇ ਨਾਲ।
ਠੀਕ ਹੈ, ਠੀਕ ਆ ਭਾਜੀ, ਕੋਈ ਨਹੀਂ।
ਸਵੇਰ ਦਾ ਸਵੇਰ ਨਾਲ ਵੇਖਾਂਗੇ। ਇਹ ਨਹੀਂ ਤੇਰੇ ਪੈਸੇ ਕੱਟਦਾ ਮੈਂ, ਇਹ ਖਾਣ ਪੀਣ ਤੇਰਾ ਵੱਖਰਾ ਰਹੂਗਾ।
ਚਲੋ ਕੋਈ ਨਹੀਂ। ਠੀਕ ਆ ਜੀ।
ਸੁੱਟ ਮਗਰਾ ਮਗਰਾ ਤੇ ਪਤਾ ਲੱਗ ਜੇ ਵੀ ਡੰਗਰਾਂ ਨੂੰ ਪੱਠਾ ਪਿਆ ਵਾ।
ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਇਹ ਨਾ ਕਹਿਣ ਵੀ ਜੇ ਦਸ ਦਿਨ ਇਹਨਾਂ ਪੱਠੇ ਪਾਏ ਆ ਤੇ ਡੰਗਰਾਂ ਦੇ ਅ, ਕੱਢਤਾ ਵਾ, ਇਹਨਾਂ ਲੱਕੇ ਵੱਜੇ ਆ।
ਮੈਂ ਤੁਸੀਂ ਟੈਨਸ਼ਨ ਨਾ ਲਓ, ਕੋਈ ਨਹੀਂ। ਮੈਂ ਅੱਗੇ ਵੀ ਪਾ ਗਿਆ ਸੀ, ਮੈਂ ਲੇਟ ਹੋ ਗਿਆ ਥੋੜਾ, ਕੰਮ ਚੱਲ ਗਿਆ ਸੀ, ਪੈਸੇ ਲੈਣੇ ਕਿਸੇ ਕੋਲੋਂ।
ਆਹੋ, ਪਾ ਦੇ ਪਾ ਦੇ ਪਾ ਦੇ, ਅਗਰ ਪਤਾ ਲੱਗ ਜੇ ਵੀ ਦੁੱਧ ਵੱਧ ਜੇ ਅੱਗੇ ਨਾਲੋਂ, ਪਹਿਲਾਂ ਨਾਲੋਂ।
ਹਟੇ ਮੱਝਾਂ ਦੇ ਪੱਠੇ ਪਾਏ ਸੀ ਅੱਗੇ ਮੈਂ, ਹੁਣ ਫੇਰ ਪਾ ਦਿੰਦਾ ਵਾਂ।
ਖਾ ਲਓ, ਖਾ ਲਓ, ਖਾ ਲਓ, ਠੰਡ ਬੜੀ ਓ।
ਆ ਹਰੇ ਮਟਰਾਂ ਦੇ ਛਿੱਕੜ ਜੇ ਆ ਵੀ ਅੱਗੇ ਮਾਰ ਇਹਨਾਂ ਦੇ ਚੁੱਕ ਕੇ ਸੁੱਟ ਦੋ।
ਲਿਆ ਸੁੱਟ ਦੋ। ਹਾਂਜੀ।
ਮੈਂ ਕੀ ਆਨਾ ਵਾ, ਉਹ ਗਰਮ ਤੇ ਤੂੰ ਹੁਣ ਹੋਣਾ ਹੀ ਆ।
ਹਾਂਜੀ। ਹਾਂਜੀ ਹਾਂਜੀ।
ਆ ਗੱਡੀ ਵੀ ਖਾਲੀ ਕਰਿਆ।
ਕਰ ਆਉਣਾ, ਕਰ ਆਉਣਾ ਭਾਜੀ, ਟੈਨਸ਼ਨ ਨਾ ਲਓ। ਮੈਂ ਤਾਂ ਤੁਹਾਨੂੰ ਆਖਿਆ ਤੁਸੀਂ ਬੇਫਿਕਰੇ ਹੋ ਜਾਓ, ਕੋਈ ਗੱਲ ਨਹੀਂ।
ਉਹ ਮੈਂ ਤੇ ਬੇਫਿਕਰ ਹੀ ਆ ਤੇਰੇ ਸਿਰ ਤੇ।
ਕਿੱਦਾਂ ਕਰਿਓ,
ਹਾਂ,
ਆਂਟੀ ਨੂੰ ਕਹਿ ਕੇ ਦੁੱਧ ਪਵਾ ਦਿਓ ਥੋੜਾ ਜਿਹਾ ਮੈਨੂੰ, ਮੈਂ ਦੁੱਧ ਫੜਦਾ, ਮੈਂ ਸਵੇਰੇ ਚਾਹ ਚੂਹ ਪੀ ਲਈਦੀ ਆ।
ਉਹ ਦੁੱਧ ਵੀ ਪਵਾ ਦਿੰਨਾ, ਥੋੜੀ ਸਬਜ਼ੀ ਵੀ ਪਵਾ ਦਿੰਨਾ ਘਰ ਦੇ ਵਾਸਤੇ, ਤੇ ਤੂੰ ਮਾੜਾ ਜਿਹਾ ਇੱਥੇ ਜਾਂ ਮੂਲੀ ਮਾਲੀ ਪੁੱਟ ਉੱਥੋਂ ਜਾ ਕੇ ਬਰਤਨ ਚੋਂ।
ਠੀਕ ਆ। ਕੋਈ ਨੀ।
ਮਾਤਾ,
ਕੀ ਆ ਪੁੱਤ?
ਤੂੰ ਏਦਾਂ ਕਰੋ, ਜੋਰਾ ਆ ਗਿਆ ਵਾ ਫਿਰ ਕੰਮ ਤੇ, ਤੇ ਥੋੜੀ ਜਿਹੀ ਉਹਨੂੰ ਸਬਜ਼ੀ ਪਾ ਦੀ ਉਹਦੇ ਵਿੱਚ ਅਹ, ਡੱਬੇ 'ਚ, ਤੇ ਥੋੜਾ ਜਿਹਾ ਦੁੱਧ ਦੇ ਦੀ, ਉਹ ਨਿਆਣੇ ਚਾਹ ਚੂਹ ਪੀ ਲੈਣਗੇ।
ਅੱਛਾ। ਹੂੰ।
ਹੈਂ,
ਤੇ ਉਹ ਸਵੇਰ ਦਾ ਤੇ ਆਇਆ ਨਹੀਂ।
ਉਹ ਆਂਦਾ ਮੈਂ ਦੁਪਹਿਰੇ ਪੱਠੇ ਪਾ ਗਿਆ ਤੇ ਹੁਣ ਤਾਂ ਮੈਂ ਫੇਰ ਆਉਣ ਡਿਆ ਸੀ ਉਹ।
ਆਹ ਦੁਪਹਿਰੇ ਤਾਂ ਅੱਧਾ ਪਾ ਗਿਆ ਸੀ, ਹੁਣ ਫੇਰ ਆ ਗਿਆ ਵਾ।
ਆਹੋ, ਚੱਲ ਬੱਚਿਆਂ ਲਈ ਥੋੜੇ ਆਪਾਂ ਨੂੰ ਕਰਨਾ ਪੈਣਾ ਵਾ ਵਾਧਾ ਘਾਟਾ।
ਚੱਲ ਪਾ ਦੂੰਗੀ।
ਉਹਨੇ ਮੈਨੂੰ ਅੰਦਰ ਉੱਥੇ ਤੱਕ ਜਾਣ ਨਹੀਂ ਦਿੱਤਾ, ਡੰਗਰਾਂ ਤੱਕ। ਆਂਦਾ ਤੂੰ ਨੀ ਗਾ ਵਿੱਚ ਭਾਜੀ, ਜਦੋਂ ਮੈਂ ਹੈਗਾ ਤੇ ਮੈਂ ਆਪੇ ਕਰੂੰਗਾ ਕੰਮ।
ਦੁੱਧ ਤੇ ਸਬਜ਼ੀ ਤੇ ਰੋਟੀਆਂ।
ਰੋਟੀ ਰਹਿਣ ਦੇ, ਥੋੜੀ ਜੀ ਸਬਜ਼ੀ ਦੇ ਦੁੱਧ ਪਾ ਦੇ ਥੋੜਾ ਚਾਹ ਜੋਗਾ।
ਹਾਂ, ਚੱਲ ਪਾ ਦਿੰਨੀ ਪੁੱਤ, ਕੋਈ ਨੀ।
ਆਹੋ, ਇੰਨਾ ਕੰਮ ਕਰ ਲਾ।
ਹਾਂ, ਕੋਈ ਨੀ, ਮੈਂ ਪਾ ਦਿੰਨੀ ਆ, ਫੜਾ ਦੀ ਮੁੜ ਕੇ ਤੂੰ ਉਹਨੂੰ।